ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਉੱਨੀ ਤੇ ਵੀਹ ਤਰੀਕ ਨੂੰ ਪੰਜਾਬ ਤੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ, ਚਾਹੇ ਹਰਿਆਣਾ ਦਾ ਕੁਛ ਪਾਰਟ ਹੈ, ਚਾਹੇ ਰਾਜਸਥਾਨ ਦਾ ਕੁਛ ਪਾਰਟ ਹੈ, ਉੱਥੇ ਮੌਸਮ ਦੇ ਵਿੱਚ ਤਬਦੀਲੀ ਆਈ। ਕਈ ਥਾਵਾਂ ਦੇ ਉੱਤੇ ਹਲਕਾ ਦਰਮਿਆਨਾ ਮੀਂਹ ਦੇਖਣ ਨੂੰ ਮਿਲਿਆ, ਕਈ ਥਾਵਾਂ ਦੇ ਉੱਤੇ ਗੜੇਮਾਰੀ ਵੀ ਹੋਈ ਹੈ ਵਿਰਲੇ ਟਾਵੇ ਥਾਵਾਂ ਦੇ ਉੱਤੇ। ਤਾਂ ਤੁਹਾਡੇ ਇਲਾਕੇ 'ਚ ਮੌਸਮ ਕਿਸ ਤਰ੍ਹਾਂ ਰਿਹਾ, ਇਹਦੇ ਬਾਰੇ ਕਮੈਂਟ ਕਰਕੇ ਜਾਣਕਾਰੀ ਜ਼ਰੂਰ ਸਾਂਝੀ ਕਰਨ ਦੀ ਕੋਸ਼ਿਸ਼ ਕਰਿਆ ਜੇ। ਅਤੇ ਟੈਂਪਰੇਚਰ ਆ ਜਿਹੜਾ ਉਹ ਡਾਊਨ ਆਇਆ, ਵੀਹ ਡਿਗਰੀ 'ਤੇ ਆ ਗਿਆ ਵੱਧ ਤੋਂ ਵੱਧ, ਅਤੇ ਘੱਟ ਤੋਂ ਘੱਟ ਜਿਹੜਾ ਦਸ ਗਿਆਰਾਂ 'ਤੇ ਰਾਤ ਵਾਲਾ ਚਲਿਆ ਗਿਆ। ਤਿੰਨ ਚਾਰ ਦਿਨਾਂ 'ਚ ਜਦੋਂ ਹੀ ਹੁਣ ਦਿਨ ਲੱਗਣ ਸ਼ੁਰੂ ਹੋਣਗੇ, ਮੰਨ ਲਓ ਇੱਕੀ ਫਰਵਰੀ ਤੋਂ ਦਿਨ ਲੱਗਣੇ ਸ਼ੁਰੂ ਹੁੰਦੇ ਆ, ਤਾਂ ਤਿੰਨ ਚਾਰ ਦਿਨਾਂ ਦੇ ਬਾਅਦ ਤਾਪਮਾਨ 'ਚ ਇੱਕਦਮ ਫਿਰ ਵਾਧਾ ਹੋਊਗਾ, ਸਤਾਈ ਡਿਗਰੀ ਤੱਕ ਤਾਪਮਾਨ ਜਾਊਗਾ। ਅਤੇ ਉਦੋਂ ਬਾਅਦ ਜਦੋਂ ਟੈਂਪਰੇਚਰ ਇੱਕਦਮ ਵਧੂਗਾ ਤਾਂ ਉਦੋਂ ਬਾਅਦ ਫਿਰ ਹੋ ਸਕਦਾ ਦੋ ਕੁ ਹਫ਼ਤਿਆਂ ਤੱਕ ਫਿਰ ਮੌਸਮ ਦੇ ਵਿੱਚ ਥੋੜ੍ਹੀ ਬਹੁਤੀ ਤਬਦੀਲੀ ਦੇਖਣ ਨੂੰ ਮਿਲੇ। ਫਿਲਹਾਲ ਜਿਹੜਾ ਹੈਗਾ ਇੱਕ ਦਾ ਇੱਕ ਜਿਹੜਾ ਮੌਸਮ ਸਾਫ਼ ਹੋਊ ਅਤੇ ਟੈਂਪਰੇਚਰ ਫਿਰ ਅਪ ਜਾਊਗਾ। ਕਈ ਥਾਵਾਂ ਦੇ ਉੱਤੇ ਕਣਕਾਂ ਡਿੱਗੀਆਂ ਨੇ। ਤੁਹਾਡੀ ਫਸਲ ਆ ਜਿਹੜੀ ਕਿਹੜੀ ਸਥਿਤੀ 'ਤੇ ਹੈ ਅਤੇ ਕਿੰਨੀ ਕੁ ਡਿੱਗੀ, ਇਹਦੇ ਬਾਰੇ ਤੁਸੀਂ ਕਮੈਂਟ ਕਰਕੇ ਦੱਸ ਸਕਦੇ। ਮੈਂ ਕਮੈਂਟ 'ਚ ਜਿਹੜੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨ ਦੀ ਕੋਸ਼ਿਸ਼ ਕਰੂੰਗਾ ਕਿ ਕਿੰਨਾ ਕੁ ਅਸਰ ਪੈਂਦਾ ਜਦੋਂ ਕਣਕ ਡਿੱਗਦੀ ਹੈ ਨਾ, ਇਹਦੀ ਸਟੇਜ ਕਿਹੜੀ ਹੈ, ਉੱਥੇ ਆ ਕੇ ਜਿਹੜਾ ਹੈਗਾ ਝਾੜ ਦਾ ਆਪਾਂ ਅਨੁਮਾਨ ਲਾ ਸਕਦੇ ਕਿੰਨਾ ਕੁ ਫਰਕ ਪੈ ਸਕਦਾ। ਪਰ ਉਹਨੂੰ ਝਾੜ ਨੂੰ ਘਟਾਉਣ ਵਾਸਤੇ ਬਹੁਤ ਵਧੀਆ ਤਰੀਕੇ ਦੇ ਨਾਲ ਤੁਸੀਂ ਫਸਲ ਦੇ ਉੱਤੇ ਜੇ ਸਪਰੇਅ ਕਰਦੇ, ਕਿਉਂਕਿ ਜਿੱਥੇ ਖੇਤ 'ਚ ਪਾਣੀ ਖੜ੍ਹਾ ਉਹ ਪਾਣੀ ਖੇਤ 'ਚੋਂ ਕੋਸ਼ਿਸ਼ ਕਰੋ ਕਿ ਆਪਾਂ ਬਾਹਰ ਕੱਢ ਦਈਏ। ਲਗਾਤਾਰ ਖੇਤ 'ਚ ਜੇ ਤਿੰਨ ਚਾਰ ਦਿਨ ਪਾਣੀ ਰਹਿ ਜਾਂਦਾ, ਕਣਕ ਤੁਹਾਡੀ ਨਿਸਾਰੇ 'ਤੇ ਹੈ ਜਾਂ ਨਿਸਰ ਚੁੱਕੀ ਹੈ, ਤਾਂ ਇਹਦਾ ਵੱਡਾ ਪ੍ਰਭਾਵ ਪੈਂਦਾ। ਪਰ ਜੇ ਖੇਤ 'ਚ ਪਾਣੀ ਹੈ ਨਹੀਂ ਗਾ ਅਤੇ ਵੈਸੇ ਕਣਕ ਡਿੱਗ ਪਈ ਹੈ, ਤਾਂ ਉਹਦਾ ਬਹੁਤਾ ਜ਼ਿਆਦਾ ਪ੍ਰਭਾਵ ਮਾੜਾ ਨਹੀਂ ਪੈਂਦਾ ਗਾ, ਜੇ ਆਪਾਂ ਟਾਈਮਲੀ ਉਹਦੀ ਦੇਖਭਾਲ ਕਰਦੇ ਹਾਂ। ਤਾਂ ਟਾਈਮਲੀ ਦੇਖਭਾਲ ਦੇ ਵਿੱਚ ਇਹ ਹੈ ਕਿ ਆਪਾਂ ਜ਼ਰੂਰਤ ਅਨੁਸਾਰ, ਕਿਉਂਕਿ ਜਦੋਂ ਲੰਬਾ ਸਮਾਂ ਕਣਕ ਥੱਲੇ ਡਿੱਗੀ ਰਹਿੰਦੀ ਨਾ, ਜੇ ਤਾਂ ਉਹ ਅਜੇ ਨਿਸਾਰਾ ਕਰ ਰਹੀ ਸੀਗੀ ਜਾਂ ਅਜੇ ਨਿਸਰਨੀ ਸੀ, ਉਹ ਕੋਈ ਜਿਹੜੀ ਦਿੱਕਤ ਵਾਲੀ ਗੱਲ ਨਹੀਂ ਹੁੰਦੀ। ਉਹ ਜਿਹੜੀ ਹੈਗੀ ਆ ਆਪਦੀ ਰਿਕਵਰੀ ਕਰਦੀ ਹੈ ਅਤੇ ਉਹ ਉੱਪਰ ਵੱਲ ਨੂੰ ਸਿੱਧਾ ਹੋਣ ਦੀ ਕੋਸ਼ਿਸ਼ ਕਰਦੀ ਹੈ, ਹੋ ਵੀ ਜਾਂਦੀ ਹੈ। ਜਿਵੇਂ ਜਿਵੇਂ ਪਕਾਲ ਨੂੰ ਜਾਂਦੀ ਹੈ, ਫਿਰ ਕਣਕ ਦੇ ਵਿੱਚ ਜਿਹੜੀ ਹੈਗੀ ਆ ਉੱਪਰ ਜਿਹੜੀ ਹੈਗੀ ਆ ਸਿੱਧੇ ਹੋਣ ਦੀ ਜਿਹੜੀ ਟੈਂਡੈਂਸੀ ਆ ਉਹ ਘੱਟਦੀ ਹੈ, ਕਿਉਂਕਿ ਉੱਪਰੋਂ ਵਜਨ ਜ਼ਿਆਦਾ ਵੱਧਦਾ ਅਤੇ ਪਲੱਸ ਜਿਹੜੀ ਹੈਗੀ ਆ ਕਣਕ ਮਚਿਓਰਟੀ ਵੱਲ ਜਾ ਰਹੀ ਹੁੰਦੀ ਹੈ। ਥੱਲੇ ਵਾਲੇ ਪਾਸੇ ਫੰਗਸ ਜਾਂ ਕੀੜੇ ਮਕੌੜੇ ਦਾ ਅਟੈਕ ਹੋਣ ਦਾ ਡਰ ਰਹਿੰਦਾ, ਖਾਸ ਤੌਰ 'ਤੇ ਉੱਲੀ ਰੋਗ ਦਾ, ਕਿਉਂਕਿ ਥੱਲੇ ਹਵਾ ਨਹੀਂ ਪੈਂਦੀ ਅਤੇ ਸਿੱਲ ਰਹਿੰਦੀ ਹੈ, ਤਾਂ ਉਹਦੇ ਨਾਲ ਉੱਲੀ ਰੋਗ ਪੈ ਸਕਦਾ। ਇਸ ਕਰਕੇ ਤੁਸੀਂ ਜ਼ਰੂਰਤ ਅਨੁਸਾਰ, ਕਿਉਂਕਿ ਪਿਛਲੇ ਸਾਲਾਂ 'ਚ ਜਿੱਥੇ ਕਣਕ ਡਿੱਗੀ ਹੈ, ਕਿਉਂਕਿ ਜੇ ਤਾਂ ਬਹੁਤ ਜ਼ਿਆਦਾ ਵਿਛ ਜਾਂਦੀ ਹੈ ਤਾਂ ਉਹਨੂੰ ਮੌਕੇ ਦੀ ਮੌਕੇ ਜੇ ਆਪਾਂ ਪਲਟਦੇ ਹਾਂ ਤਾਂ ਉਹਦਾ ਜਿਹੜਾ ਠੀਕ ਅਸਰ ਪੈਂਦਾ, ਕਿਉਂਕਿ ਥੱਲੇ ਵਾਲੇ ਪਾਸੇ ਹਵਾ ਪੈਂਦੀ ਅਤੇ ਕਣਕ ਠੀਕ ਹੋ ਜਾਂਦੀ ਹੈ। ਜੇ ਉਹਨੂੰ ਦੋ ਚਾਰ ਦਿਨਾਂ ਬਾਅਦ ਆਪਾਂ ਪਲਟਾਂਗੇ ਤਾਂ ਉਹਦਾ ਨੁਕਸਾਨ ਹੋਊਗਾ। ਜਾਂ ਤਾਂ ਮੌਕੇ ਦੇ ਉੱਤੇ ਨਾਲ ਦੀ ਨਾਲ ਪਲਟ ਸਕਦੇ ਜਿੱਥੇ ਬਹੁਤ ਜ਼ਿਆਦਾ ਅਸਰ ਦੇਖਣ ਨੂੰ ਮਿਲਿਆ, ਵਰਨਾ ਜ਼ਰੂਰਤ ਨਹੀਂ ਹੈ। ਤੁਸੀਂ ਜ਼ਰੂਰਤ ਅਨੁਸਾਰ ਇੱਕ ਤਾਂ ਐਨ ਪੀ ਕੇ ਤੇਰ੍ਹਾਂ ਜ਼ੀਰੋ ਪੰਤਾਲੀ ਦੀ ਘਾਟ ਨਹੀਂ ਰਹਿਣ ਦੇਣੀ, ਕਿਉਂਕਿ ਜਿੰਨਾ ਮਟੀਰੀਅਲ ਸਟੋਰ ਆ ਉਹ ਜਾਵੇ ਸਿੱਟੇ ਵੱਲ ਨੂੰ ਅਤੇ ਫਸਲ ਦੇ ਵਿੱਚ ਜਿਹੜੀ ਹੈਗੀ ਗਰੀਨਰੀ ਲੰਮਾ ਸਮਾਂ ਬਰਕਰਾਰ ਰਹੇ, ਕਿਉਂਕਿ ਪੋਟਾਸ਼ ਨੇ ਇਹਨੂੰ ਸਟਰੈਂਥ ਦੇਣੀ ਹੈ ਬੜੀ ਵਧੀਆ। ਦੋ ਕਿੱਲੋ ਢਾਈ ਕਿੱਲੋ ਤੱਕ ਤੁਸੀਂ ਪ੍ਰਤੀ ਏਕੜ ਤਿੰਨ ਕਿੱਲੋ ਤੱਕ ਕਰੋ। ਉੱਲੀ ਨਾਸ਼ਕ ਚਾਹੇ ਤੁਸੀਂ ਐਜੋਕਸੀ ਪਲੱਸ ਟੈਬੂਕੋਨਾਜ਼ੋਲ ਕਰਦੇ ਆ, ਚਾਹੇ ਟਰਾਈਫਲੋਕਸੀ ਪਲੱਸ ਟੈਬੂਕੋਨਾਜ਼ੋਲ ਕਰਦੇ ਆ, ਡਬਲ ਟੈਕਨੀਕਲ ਜ਼ਰੂਰ ਸਪਰੇਅ ਕਰਨਾ ਅਤੇ ਨਾਲ ਤੁਸੀਂ ਤੁਰੰਤ ਜਿਹੜੀ ਸਟਰੈਂਥ 'ਤੇ ਇਹਨੂੰ ਅਮਾਈਨੋ ਐਸਿਡ ਜਿਹੜੀ ਹੈਗੀ ਆ ਉਹਦੀ ਸਪਰੇਅ ਤਿੰਨ ਸੌ ਚਾਰ ਸੌ ਐਮ ਐਲ ਤਾਈਂ ਤੁਸੀਂ ਸਾਗਾਰਿਕਾ ਵਰਤ ਸਕਦੇ ਆ, ਬਹੁਤ ਵਧੀਆ ਰਿਜ਼ਲਟ ਦੇਊਗੀ। ਵਰਨਾ ਤੁਸੀਂ ਜੇ ਐਨ ਪੀ ਕੇ ਪਲੱਸ ਟੈਬੂਕੋਨਾਜ਼ੋਲ ਜਾਂ ਐਜੋਕਸੀ ਪਲੱਸ ਟੈਬੂ ਜਾਂ ਟਰਾਈਫਲੋਕਸੀ ਪਲੱਸ ਟੈਬੂਕੋਨਾਜ਼ੋਲ ਦੀ ਸਪਰੇਅ ਕਰਦੇ ਆ ਤਾਂ ਉਹਦੇ ਨਾਲ ਫਸਲ ਜਿਹੜੀ ਹੈਗੀ ਆ ਰੋਗ ਰਹਿਤ ਰਹੂਗੀ। ਫਸਲ ਦੇ ਵਿੱਚ ਜਿਹੜੀ ਤੁਸੀਂ ਪੋਟਾਸ਼ ਦੇਣੀ ਆ ਉਹਦੇ ਨਾਲ ਜਿਹੜੀ ਹੈਗੀ ਹੈ ਦਾਣੇ ਦਾ ਵਜ਼ਨ ਨਹੀਂ ਘਟੂਗਾ। ਵਰਨਾ ਜਿਹੜਾ ਹੈਗਾ ਉੱਲੀ ਰੋਗ ਦਾ ਅਸਰ ਵੀ ਹੋ ਸਕਦਾ ਅਤੇ ਦਾਣੇ ਦਾ ਵਜ਼ਨ ਹੈ ਜਿਹੜਾ ਫਸਲ ਡਿੱਗਣ ਦੇ ਨਾਲ ਜਿਹੜੀ ਤਣੇ ਨੂੰ ਕਮਜ਼ੋਰੀ ਮਿਲਦੀ ਹੈ ਤਾਂ ਉਹਦੇ ਨਾਲ ਦਾਣੇ ਦੇ ਵਜ਼ਨ 'ਤੇ ਅਸਰ ਪੈ ਸਕਦਾ। ਇਹ ਗੱਲ ਦਾ ਖਾਸ ਖਿਆਲ ਰੱਖਣਾ, ਖੇਤ ਦੇ ਵਿੱਚ ਪਾਣੀ ਖੜ੍ਹਾ ਨਾ ਹੋਣ ਦੇ, ਕਿਉਂਕਿ ਚਾਰ ਕੁ ਦਿਨਾਂ ਤੱਕ ਟੈਂਪਰੇਚਰ ਫੇਰ ਉੱਚ ਜਾਣਾ। ਚਾਰ ਕੁ ਦਿਨ ਦੀ ਰਾਹਤ ਹੈ, ਉਹ ਤੋਂ ਬਾਅਦ ਤਾਪਮਾਨ ਉੱਚਾ ਜਾ ਰਿਹਾ। ਸੋ ਫਸਲ ਦਾ ਖਿਆਲ ਰੱਖੋ। ਧੰਨਵਾਦ।